ਏਕਤਾ ਨਹੀਂ ਰਹਿ ਗਈ। ਜੇ ਚਾਰ ਜੀ ਹੈ ਤਾਂ ਚਾਰੋਂ ਅਲੱਗ-ਅਲੱਗ ਕੋਨਿਆਂ ਤੇ ਹੈ, ਚਾਰਾਂ ਦੀ ਸੋਚ ਅਲੱਗ-ਅਲੱਗ ਹੈ। ਤੁਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਕੱਠਾ ਕਰਨ ਤੁਰ ਪਏ।
ਮੇਰੀ ਪੇਂਡੂ ਬੈਕਗ੍ਰਾਉਂਡ ਹੈ। ਮੈਂ ਅੰਮ੍ਰਿਤਸਰ ਡਿਸਟ੍ਰਿਕਟ 'ਚ ਮੇਰਾ ਪਿੰਡ ਹੈ। ਮੈਂ ਸਟੱਡੀ ਤਾਂ ਸ਼ਹਿਰਾਂ 'ਚ ਕੀਤਾ ਹੈ, ਪਰ ਮੈਂ ਪਿੰਡ ਦੇ ਨਾਲ ਕਾਫੀ ਦੇਰ ਬੱਧਿਆ ਰਿਹਾ, ਕਿਉਂਕਿ ਮੈਂ ਰੈਗੂਲਰਲੀ ਪਿੰਡ ਜਾਂਦਾ ਸੀ ਜਦੋਂ ਮੈਂ ਸਟੂਡੈਂਟ ਸੀ। ਬਹੁਤ ਸਾਰੇ ਫੈਸਲੇ ਉਦੋਂ ਪੰਚਾਇਤਾਂ 'ਚ ਹੋ ਜਾਂਦੇ ਸੀ। ਉਦੋਂ ਇੰਨੀ ਜਿਹੜੀ ਮਿਸਯੂਜ਼ ਆਫ ਫੰਡ ਹੈ, ਉਹ ਵੀ ਨਹੀਂ ਸੀ ਹੁੰਦਾ। ਉਦੋਂ ਲਾਲਚ ਨਹੀਂ ਸੀ ਲੋਕਾਂ 'ਚ। ਤੇ ਜੇ ਅਸੀਂ ਕੋਈ ਐਫਰਟ ਕਰਕੇ ਇਹਨੂੰ ਸੁਧਾਰ ਵੱਲ ਲੈ ਕੇ ਜਾ ਸਕੀਏ, ਤਾਂ ਮੇਰਾ ਖਿਆਲ it's worth it.
ਕੋਈ ਇੱਕ ਉੱਦਮ ਕਰ ਰਿਹਾ, ਉਹਦੇ ਨਾਲ ਤੁਰਨਾ ਤਾਂ ਦੂਰ ਦੀ ਗੱਲ, ਉਹਦੀ ਵੀ ਲੱਤ ਖਿੱਚੀ ਜਾਂਦੀ ਆ ਤੇ ਹਰ ਕੋਈ ਆਪਦੀ ਸੀੜੀ ਬਣਾਉਣ ਦੀ ਕੋਸ਼ਿਸ਼ ਕਰਦਾ। ਤੇ ਲੱਗਦਾ ਹੈ ਇਹੋ ਜਿਹੇ ਸਮੇਂ ਦੇ ਵਿੱਚ ਤੁਸੀਂ ਜਿਹੜੇ ਇਸ ਲੋਕ ਏਕਤਾ ਮਿਸ਼ਨ ਦੀ ਗੱਲ ਕਰ ਰਹੇ ਹੋ, ਲਾਗੂ ਹੋ ਪਾਊ?
ਇਫੈਕਟ ਧੜੇਬਾਜ਼ੀ ਦਾ ਹੈ ਨਾ। ਧੜੇਬਾਜ਼ੀ ਕਿਉਂ ਹੋਈ? ਪੋਲਿਟਿਕਸ ਕਰਕੇ। ਪੰਚਾਇਤ ਲੈਵਲ ਦੇ ਉੱਤੇ ਕਦੀ ਇਹ ਸੁਣਿਆ ਨਹੀਂ ਸੀ ਗਿਆ ਕਿ ਪਾਰਟੀਆਂ ਜਾ ਕੇ ਇਲੈਕਸ਼ਨਾਂ ਲੜਦੀਆਂ। ਪਾਰਟੀਆਂ ਪੰਚਾਇਤ ਲੈਵਲ ਤੱਕ ਗਈਆਂ, ਉੱਥੇ ਧੱਕੇ ਨਾਲ ਪੰਚਾਇਤਾਂ ਬਣਾਈਆਂ ਜਾਂ ਕੁਝ ਕੀਤਾ। ਇਹ ਸਾਰਾ ਸਿਸਟਮ ਤਾਂ ਖਰਾਬ ਹੋਇਆ।
ਚੋਣਾਂ ਕੋਈ ਵੀ ਹੋਣ, ਉਸ ਤੋਂ ਪਹਿਲਾਂ ਹੀ ਮਾਹੌਲ ਬਣਨਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ, ਉਸ ਨੂੰ ਲੈ ਕੇ ਹੁਣ ਲੋਕ ਏਕਤਾ ਮਿਸ਼ਨ ਦੀ ਗੱਲ ਕੀਤੀ ਜਾ ਰਹੀ ਹੈ। ਲੋਕਾਂ ਨੂੰ ਮੁੜ ਤੋਂ ਇਕੱਠੇ ਹੋਣ ਦਾ ਜਿਹੜਾ ਇੱਕ ਗੁਹਾਰ ਹੈ ਉਹ ਲਗਾਈ ਜਾ ਰਹੀ ਹੈ। ਗੁਹਾਰ ਲਗਾ ਰਹੇ ਨੇ ਜਸਟਿਸ ਰਣਜੀਤ ਸਿੰਘ, ਸਾਡੇ ਨਾਲ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਜੀ।
ਸਰ, ਇਹ ਮਿਸ਼ਨ ਲੈ ਕੇ ਚੱਲੇ ਹੋ, ਅਚਾਨਕ ਕਿਵੇਂ ਖਿਆਲ ਆ ਗਿਆ ਕਿ ਹੁਣ ਇਸ ਮਿਸ਼ਨ ਦੀ ਜ਼ਰੂਰਤ ਹੈ? ਕਿਉਂਕਿ ਉਹ ਜੋ ਏਕਤਾ ਪਿੰਡਾਂ ਦੇ ਵਿੱਚ ਪਹਿਲਾਂ ਵੇਖੀ ਜਾਂਦੀ ਸੀ, ਭਾਈਚਾਰਕ ਸਾਂਝ ਸੀਗੀ, ਉਹ ਖਤਮ ਹੋ ਗਈ। ਮੈਂ ਕਹਿੰਦੀ ਇੱਕ ਪਰਿਵਾਰ ਦੇ ਵਿੱਚ ਵੀ ਉਹ ਏਕਤਾ ਨਹੀਂ ਰਹਿ ਗਈ। ਜੇ ਚਾਰ ਜੀ ਹੈ ਤਾਂ ਚਾਰੋਂ ਅਲੱਗ-ਅਲੱਗ ਕੋਨਿਆਂ ਤੇ ਹੈ, ਚਾਰਾਂ ਦੀ ਸੋਚ ਅਲੱਗ-ਅਲੱਗ ਹੈ। ਤੁਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਕੱਠਾ ਕਰਨ ਤੁਰ ਪਏ।
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਇਹ ਰੰਧਾਵਾ ਸਾਹਿਬ ਨੇ ਆਪਣਾ ਵਿਜ਼ਨ ਸੀ, ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤਾ, ਮੈਨੂੰ ਇਹ ਗੱਲ ਅਪੀਲ ਕੀਤੀ। ਮੈਂ I have no hesitation in admitting ਕਿ ਮੇਰੀ ਕੋਈ ਓਰੀਜਨਲ ਸੋਚ ਨਹੀਂ ਹੈ। ਉਹ ਮੇਰੇ ਕੋਲ ਆਏ ਤੇ ਮੈਨੂੰ ਇਹ ਗੱਲ ਅਪੀਲ ਕੀਤੀ। ਅਸੀਂ ਇਸ ਨੂੰ ਡਿਸਕਸ ਕੀਤਾ, ਡਿਟੇਲ 'ਚ ਡਿਸਕਸ ਕੀਤਾ, ਤੇ ਮੈਂ ਫਿਰ ਇਸ ਗੱਲ 'ਤੇ ਪਹੁੰਚਿਆ ਕਿ ਇਹਦੇ 'ਚ ਇੱਕ ਐਫਰਟ ਕਰਨ ਦੀ ਲੋੜ ਹੈ, ਇਹਨੂੰ ਛੱਡਣਾ ਨਹੀਂ ਚਾਹੀਦਾ। ਕਿ ਕਿੱਥੋਂ ਤੱਕ ਕਾਮਯਾਬ ਹੁੰਦੇ ਆ, ਉਹ ਵਾਹਿਗੁਰੂ ਨੂੰ ਮਨਜ਼ੂਰ ਹੈ, ਵਾਹਿਗੁਰੂ ਦੱਸੇਗਾ ਜਾਂ ਸਮਾਂ ਦੱਸੇਗਾ। ਬਟ ਇਹ ਇੱਕ ਕਿ ਇਸ ਤਰ੍ਹਾਂ ਬਹਿ ਜਾਣਾ, ਐਫਰਟ ਹੀ ਨਹੀਂ ਕਰਨੇ। ਤੁਸੀਂ ਠੀਕ ਕਿਹਾ ਹੈ ਕਿ ਇਹ ਜਿਹੜੀ ਫ੍ਰਿਕਸ਼ਨਸ ਹੈ ਪਰਿਵਾਰਾਂ 'ਚ ਵੀ ਆ ਗਈ ਤੇ ਪਿੰਡਾਂ 'ਚ ਪੋਸੀਬਲ ਹੋਏਗਾ ਕਿ ਨਹੀਂ ਹੋਏਗਾ। ਮੇਰੀ ਪੇਂਡੂ ਬੈਕਗ੍ਰਾਉਂਡ ਹੈ। ਮੈਂ ਅੰਮ੍ਰਿਤਸਰ ਡਿਸਟ੍ਰਿਕਟ 'ਚ ਮੇਰਾ ਪਿੰਡ ਹੈ।
ਮੈਂ ਸਟੱਡੀ ਤਾਂ ਸ਼ਹਿਰਾਂ 'ਚ ਕੀਤਾ, ਪਰ ਮੈਂ ਪਿੰਡ ਦੇ ਨਾਲ ਕਾਫੀ ਦੇਰ ਬੱਧਿਆ ਰਿਹਾ, ਕਿਉਂਕਿ ਮੈਂ ਰੈਗੂਲਰਲੀ ਪਿੰਡ ਜਾਂਦਾ ਸੀ ਜਦੋਂ ਮੈਂ ਸਟੂਡੈਂਟ ਸੀ। ਮੇਰੇ ਫਾਦਰ ਪੁਲਿਸ ਅਫਸਰ ਸੀ ਅਤੇ ਰਿਟਾਇਰਮੈਂਟ ਤੋਂ ਬਾਅਦ ਉੱਥੇ ਸੈਟਲ ਹੋਏ ਸੀ। ਉਹ ਕਾਫੀ ਸਾਲ ਸਰਪੰਚ ਵੀ ਰਹੇ ਪਿੰਡ ਦੇ। ਉਹ ਜ਼ਮਾਨਾ ਮੈਂ ਦੇਖਿਆ ਹੈ ਕਿ ਜਦੋਂ ਲੋਕਾਂ 'ਚ ਇੰਨੀ ਬੇਇਤਫਾਕੀ ਨਹੀਂ ਸੀ, ਉਦੋਂ ਲੋਕੀ ਜਿਹੜੇ ਸੀਗੇ ਉਹ ਕਿਸੇ ਚੰਗੇ ਇਨਸਾਨ ਦਾ ਮੰਨਦੇ ਸੀ ਗੱਲਬਾਤ। ਬਹੁਤ ਸਾਰੇ ਫੈਸਲੇ ਉਦੋਂ ਪੰਚਾਇਤਾਂ 'ਚ ਹੋ ਜਾਂਦੇ ਸੀ। ਉਦੋਂ ਇੰਨੀ ਜਿਹੜੀ ਮਿਸਯੂਜ਼ ਆਫ ਫੰਡ ਹੈ ਉਹ ਵੀ ਨਹੀਂ ਸੀ ਹੁੰਦਾ। ਉਦੋਂ ਲਾਲਚ ਨਹੀਂ ਸੀ ਲੋਕਾਂ 'ਚ ਇੰਨਾ। ਜਿਉਂ-ਜਿਉਂ ਸਮਾਂ ਵਧਿਆ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ, ਉਹ ਸੁਸਾਇਟੀ ਦੀ ਜਿੰਨੀ ਡਿਟੀਰੀਓਰੇਸ਼ਨ ਹੋਈ ਨਾ, ਓਨੀ ਓਨੀ ਸਾਰੀ ਜਗ੍ਹਾ 'ਤੇ ਹੋਈ ਹੈ। ਅਤੇ ਜੇ ਅਸੀਂ ਕੋਈ ਐਫਰਟ ਕਰਕੇ ਇਹਨੂੰ ਸੁਧਾਰ ਵੱਲ ਲੈ ਕੇ ਜਾ ਸਕੀਏ, ਮੇਰਾ ਖਿਆਲ it's worth it.
Sir, ਜਿਸ ਸਮੇਂ ਦੀ ਤੁਸੀਂ ਗੱਲ ਕਰਦੇ ਪਏ ਹੋ, ਉਸ ਸਮੇਂ ਦੇ ਵਿੱਚ ਤਾਂ ਇਹ ਵੀ ਹੁੰਦਾ ਸੀਗਾ ਕਿ ਜੇਕਰ ਪਿੰਡ ਦਾ ਕੋਈ ਇੱਕ ਬੰਦਾ ਕੋਈ ਉੱਦਮ ਕਰਦਾ ਸੀ ਕਿ ਆਪਾਂ ਆਹ ਪਿੰਡ ਦੇ ਲਈ ਬਣਾਉਣਾ ਹੈ, ਤਾਂ ਚਾਰ ਬੰਦੇ ਹੋਰ ਨਾਲ ਤੁਰ ਪੈਂਦੇ ਹੁੰਦੇ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਕੋਈ ਇੱਕ ਉੱਦਮ ਕਰ ਰਿਹਾ, ਉਹਦੇ ਨਾਲ ਤੁਰਨਾ ਤਾਂ ਦੂਰ ਦੀ ਗੱਲ, ਉਹਦੀ ਵੀ ਲੱਤ ਖਿੱਚੀ ਜਾਂਦੀ ਆ ਤੇ ਹਰ ਕੋਈ ਆਪਦੀ ਸੀੜੀ ਬਣਾਉਣ ਦੀ ਕੋਸ਼ਿਸ਼ ਕਰਦਾ। ਤੇ ਲੱਗਦਾ ਹੈ ਇਹੋ ਜਿਹੇ ਸਮੇਂ ਦੇ ਵਿੱਚ ਤੁਸੀਂ ਜਿਹੜੇ ਇਸ ਲੋਕ ਏਕਤਾ ਮਿਸ਼ਨ ਦੀ ਗੱਲ ਕਰ ਰਹੇ ਹੋ, ਲਾਗੂ ਹੋ ਪਾਊਗਾ?
ਇਹ ਦੇਖੋ, ਇਹਦਾ ਇਫੈਕਟ ਕੀ ਹੈ? ਇਫੈਕਟ ਧੜੇਬਾਜ਼ੀ ਦਾ ਹੈ ਨਾ। ਧੜੇਬਾਜ਼ੀ ਕਿਉਂ ਹੋਈ? ਪੋਲੀਟਿਕਸ ਕਰਕੇ। ਪੰਚਾਇਤ ਲੈਵਲ ਦੇ ਉੱਤੇ ਕਦੀ ਇਹ ਸੁਣਿਆ ਨਹੀਂ ਸੀ ਗਿਆ ਕਿ ਪਾਰਟੀਆਂ ਜਾ ਕੇ ਇਲੈਕਸ਼ਨਾਂ ਲੜਦੀਆਂ। ਕੁਝ ਸਾਲਾਂ ਤੋਂ, ਕੁਝ ਸਮੇਂ ਤੋਂ, 10 ਸਾਲ ਲਾ ਲਓ, 20 ਸਾਲ ਲਾ ਲਓ ਜਾਂ 15 ਸਾਲ ਲਾ ਲਓ, ਪਾਰਟੀਆਂ ਪੰਚਾਇਤ ਲੈਵਲ ਤੱਕ ਗਈਆਂ, ਉੱਥੇ ਧੱਕੇ ਨਾਲ ਪੰਚਾਇਤਾਂ ਬਣਾਈਆਂ ਜਾਂ ਕੁਝ ਕੀਤਾ। ਇਹ ਸਾਰਾ ਸਿਸਟਮ ਤਾਂ ਖਰਾਬ ਹੋਇਆ। ਅੱਗੇ ਸਿਸਟਮ ਇੱਦਾਂ ਨਹੀਂ ਸੀ। ਅੱਗੇ ਪਿੰਡ ਲੈਵਲ 'ਤੇ ਕੋਈ ਗੱਲ ਹੀ ਨਹੀਂ ਸੀ ਹੁੰਦੀ। ਅਸੀਂ ਉਸ ਲੈਵਲ 'ਤੇ ਫਿਰ ਜਾਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਅੱਗੇ ਚੱਲਦਾ ਸੀ ਸਿਸਟਮ। ਮੇਰੇ ਵਿਚਾਰ ਨਾਲ ਪੋਸੀਬਲ ਹੈ, ਇਹ ਐਫਰਟ ਕੀਤੇ ਜਾ ਸਕਦੇ ਨੇ। ਜੇ ਜਿਸ ਤਰ੍ਹਾਂ ਕਿ ਸਾਡਾ ਵਿਜ਼ਨ ਇਹ ਹੈਗਾ ਕਿ ਪਹਿਲਾਂ ਅਸੀਂ ਪੰਚ ਲੈਵਲ 'ਤੇ ਸੋਚਾਂਗੇ। ਇਹ ਲੇਡੀਜ਼ ਜਿਹੜੀਆਂ ਨੇ ਉਹ ਬਹੁਤੇ ਜ਼ਿਆਦਾ ਅਮੈਨੇਬਲ ਹੁੰਦੀਆਂ ਨੇ ਸੁਜੈਸ਼ਨਸ ਨੂੰ। ਜਿਹੜੀ ਉਹਨਾਂ ਵਾਸਤੇ ਰਿਜ਼ਰਵੇਸ਼ਨ ਹੈ, ਉੱਥੇ ਇਲੈਕਸ਼ਨ ਨਾ ਹੋਵੇ, ਉਹ ਜਿਹੜੇ ਮੈਂਬਰ ਨੇ ਅਨਅਪੋਜ਼ਡ ਆ ਜਾਣ ਜਾਂ ਯੂਨੈਨਿਮਸੀ ਨਾਲ ਆ ਜਾਣ। ਕੁਝ ਰਿਜ਼ਰਵਡ ਕੈਂਡੀਡੇਟ ਜਿਹੜੇ ਨੇ ਉਹ ਆ ਜਾਣ। ਉਹਨਾਂ 'ਚ ਮੇਰਾ ਖਿਆਲ ਹੈ ਪਹਿਲਾਂ ਜ਼ਿਆਦਾ ਕੰਟਰੋਲ ਜਿਹੜਾ ਸੀ ਦੂਜੀ ਉਹਨਾਂ 'ਤੇ ਹੁੰਦਾ ਸੀ। ਅਤੇ ਜੇ ਕੋਈ ਅਸੀਂ ਇੱਕ ਪੰਚਾਇਤ ਦੇ ਵਿੱਚ ਜਿੱਥੇ 7-8 ਮੈਂਬਰ ਨੇ, ਉਹਨਾਂ 'ਚੋਂ 2, 4 ਜਾਂ 5 ਜਿੰਨੇ ਵੀ ਜੇ ਇਸ ਤਰ੍ਹਾਂ ਆ ਜਾਣ, ਤਾਂ ਉਹ ਫਿਰ ਸੋਬਰਿੰਗ ਇਫੈਕਟ ਹੋ ਸਕਦਾ ਹੈ ਪੰਚਾਇਤ ਦੇ ਜਿਹੜੇ, ਫਿਰ ਅਲਟੀਮੇਟਲੀ ਅੱਗੇ ਵੀ ਜਾਇਆ ਜਾ ਸਕਦਾ।
ਸਰ, ਐਟ the and ਤਾਂ ਜ਼ਰੀਆ ਤਾਂ ਅਵੇਅਰਨੈਸ ਹੈ। ਅਵੇਅਰਨੈਸ ਦੇ ਲਈ ਐਜੂਕੇਸ਼ਨ ਜ਼ਰੂਰੀ ਹੈ ਔਰ ਅਗਰ ਅਸੀਂ ਐਜੂਕੇਸ਼ਨ ਸੈਕਟਰ ਦੇ ਵਿੱਚ ਜਾਈਏ ਤਾਂ ਉਹ ਪੋਲੀਟੀਕਲ ਪਾਰਟੀਆਂ ਦੀ ਤਾਂ ਪਹੁੰਚ ਹੁਣ ਐਜੂਕੇਸ਼ਨ ਸੈਕਟਰਸ ਦੇ ਵਿੱਚ ਵੀ ਹੈ। ਯੂਨੀਵਰਸਿਟੀ ਦੇ ਚੋਣਾਂ ਹੁੰਦੀਆਂ ਨੇ, ਉੱਥੇ ਪੋਲੀਟੀਕਲ ਪਾਰਟੀਆਂ ਦਾ ਇੰਨਾ ਜ਼ਿਆਦਾ ਇਨਵੋਲਵਮੈਂਟ ਹੋਣੀ ਸ਼ੁਰੂ ਹੋ ਚੁੱਕੀ ਆ ਕਿ ਉਹ ਸਟੂਡੈਂਟਸ ਦੇ ਇਲੈਕਸ਼ਨ ਕਦੀ ਲੱਗਦਾ ਹੀ ਨਹੀਂ ਕਿ ਸਟੂਡੈਂਟ ਦਾ ਇਲੈਕਸ਼ਨ ਹੋ ਰਿਹਾ।
ਦੇਖੋ, ਗੱਲ ਇਹ ਹੈ ਕਿ ਜਿਹੜੇ ਬਾਕੀ ਅਦਾਰੇ ਨੇ ਨਾ, ਜਿਸ ਤਰ੍ਹਾਂ ਸ਼ਹਿਰ ਨੇ ਜਾਂ ਤੁਸੀਂ ਯੂਨੀਵਰਸਿਟੀਜ਼ ਕਹਿ ਲਓ ਜਾਂ ਐਜੂਕੇਸ਼ਨ ਇੰਸਟੀਟਿਊਸ਼ਨਸ ਕਹਿ ਲਓ, ਉੱਥੇ ਸ਼ਾਇਦ ਇੰਪਲੀਮੈਂਟ ਕਰਨਾ ਮੁਸ਼ਕਲ ਹੋਊ।
ਪਿੰਡ ਜਿਹੜਾ ਨਾ ਅਜੇ ਵੀ ਥੋੜ੍ਹਾ ਜਿਹਾ ਇਨੋਸੈਂਸ ਹੈ ਪਿੰਡਾਂ ਦੇ ਵਿੱਚ। ਇੱਕ ਪਿੰਡ ਛੋਟਾ ਯੂਨਿਟ ਹੈ ਜਿੱਥੇ 1000 2000 ਵੋਟ ਹੁੰਦੀ ਹੈ, ਉੱਥੇ ਪ੍ਰੈਕਟੀਕਲ ਜਿਹੜਾ ਨਾ ਅਜ਼ਮਾਇਆ ਜਾ ਸਕਦਾ, ਉੱਥੋਂ ਫਿਰ ਅੱਗੇ ਜਾਇਆ ਜਾ ਸਕਦਾ, ਅਗਲੇ ਲੈਵਲ ਤੱਕ ਵੀ ਜਾ ਸਕਦਾ। ਇਹ ਜਿਹੜੀ ਯੂਨੈਨਿਮਿਟੀ ਹੈ ਉਹ ਅਸੈਂਬਲੀ ਇਲੈਕਸ਼ਨ 'ਚ ਤੇ ਆਉਣੀ ਨਹੀਂ, ਪਾਰਲੀਮੈਂਟ ਇਲੈਕਸ਼ਨ 'ਤੇ ਉੱਥੇ ਤਾਂ ਪੋਲੀਟਿਕਲ ਪਾਰਟੀਆਂ ਲੜਨਗੀਆਂ, ਪਰ ਜੇ ਪਿੰਡਾਂ 'ਚ ਵੀ ਸੁਧਾਰ ਹੋ ਜਾਏ ਤੇ ਸਿਸਟਮ ਜਿਹੜਾ ਡਰੱਗਸ ਵਾਲਾ ਹੈ, ਸਿਸਟਮ ਜਿਹੜਾ ਜਸਟਿਸ ਦਾ ਹੈ, ਸਿਸਟਮ ਜਿਹੜਾ ਕਲੌਗਿੰਗ ਆਫ the courts ਹੈ, ਉਹ ਕਿਸੇ ਹੱਦ ਤੱਕ ਚੈੱਕ ਕੀਤਾ ਜਾ ਸਕਦਾ ਜਾਂ ਉਹਦੇ 'ਚ ਕੁਝ ਡੈਂਟ ਪਾਇਆ ਜਾ ਸਕਦਾ।
ਪਰ ਇਹ ਪਾਰਟੀਆਂ ਦੇ ਧੜੇ ਜਿਹੜੇ ਪਿੰਡਾਂ ਦੇ ਵਿੱਚ ਬਣੇ ਹੋਏ ਨੇ, ਇਹਨਾਂ ਨੂੰ ਤੋੜਨ ਦਾ ਕਿਵੇਂ ਯਤਨ ਕਰੋਗੇ? ਕਿਉਂਕਿ ਆਫ ਕੋਰਸ ਇੱਕ ਐਮਐਲਏ ਦੀ ਬੜੀ ਵੱਡੀ ਭੂਮਿਕਾ ਰਹਿੰਦੀ ਹੈ ਪੰਚਾਇਤੀ ਇਲੈਕਸ਼ਨਸ ਦੇ ਵਿੱਚ, ਤਾਂ ਉਸ ਚੀਜ਼ ਨੂੰ ਕਿਵੇਂ ਬ੍ਰੇਕ ਕਰੋਗੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਿਛਲੀ ਇਲੈਕਸ਼ਨ ਵਿੱਚ ਵੀ ਪੰਚਾਇਤ ਦੇ ਵਿੱਚ ਨਾ ਕਾਫੀ ਪੰਚਾਇਤਾਂ ਜਿਹੜੀਆਂ ਯੂਨੈਨਿਮਸ ਇਲੈਕਟ ਹੋਈਆਂ, ਇਲੈਕਸ਼ਨਸ ਨਹੀਂ ਹੋਈਆਂ। ਉਹਨਾਂ ਨੇ ਕੁਝ ਇਨਸੈਂਟਿਵ ਦਿੱਤਾ ਸੀ ਗੌਰਮੈਂਟ ਨੇ ਕਿ 5 ਲੱਖ ਰੁਪਈਆ ਅਸੀਂ ਉਹਨਾਂ ਨੂੰ ਦਿਆਂਗੇ ਜਿਹੜੇ ਸਰਬਸੰਮਤੀ ਨਾਲ ਇਲੈਕਸ਼ਨ ਜਾਣਗੇ। ਤਾਂ ਇਹ ਪੋਸੀਬਲ ਹੈ, ਪਰ ਇਹ ਇੰਪ੍ਰੈਕਟੀਕੇਬਲ ਨਹੀਂ ਹੈ। ਕਈ ਪੰਚਾਇਤਾਂ ਨੇ ਅੱਗੇ ਕੀਤਾ ਤੇ ਜੇ ਇਹਨੂੰ ਹੋਰ ਥੋੜ੍ਹਾ ਜਿਹਾ ਪ੍ਰੋਪੀਗੇਟ ਕੀਤਾ ਜਾਏ, ਸਮਝਾਇਆ ਜਾ ਸਕੇ, ਤਾਂ ਹੋ ਸਕਦਾ ਕੁਝ ਪਰਸੈਂਟੇਜ ਐਰਕਾਂ ਵੱਧ ਜਾਏ, ਫਿਰ ਹੌਲੀ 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 ਇਸ ਤਰ੍ਹਾਂ ਹੋਏ।
ਅੱਛਾ ਸਰ, ਇੱਕ ਟਰਸਟ ਫੈਕਟਰ ਬਹੁਤ ਵੱਡਾ ਹੁੰਦਾ ਹੈ। ਅਗਰ ਮੈਂ ਤੁਹਾਡੇ ਉਸ ਕੇਸ ਦੀ ਗੱਲ ਕਰਾਂ, 2015 ਤੋਂ 24 ਤੱਕ ਅਸੀਂ ਪਹੁੰਚ ਚੁੱਕੇ ਹਾਂ। ਤੁਸੀਂ ਰਿਪੋਰਟ ਵੀ ਆਪਣੀ ਬਹੁਤ ਸਮੇਂ ਸਬਮਿਟ ਕਰਤੀ, ਉਸ ਤੋਂ ਬਾਅਦ ਬੜੀਆਂ ਐਸਆਈਟੀਜ਼ ਬਣ ਗਈਆਂ। ਉਹ ਹਾਲੇ ਤੱਕ ਵੀ ਨਾ ਤਾਂ ਅਦਾਲਤਾਂ ਦੇ ਵਿੱਚ ਉਹ ਟਰਸਟ ਵੇਖਿਆ ਗਿਆ ਲੋਕਾਂ ਦਾ ਕਿ ਹਾਂ ਅਗਰ ਅਦਾਲਤ ਦਾ ਕੋਈ ਡਿਸੀਜਨ ਆਉਂਦਾ, ਨਾ ਹੀ ਉਹ ਐਸਆਈਟੀਜ਼ ਦੇ ਵਿੱਚ, ਨਾ ਹੀ ਉਹ ਕਮਿਸ਼ਨਾਂ ਦੇ ਵਿੱਚ।
ਹਾਂ, ਇਹ ਮੰਦਭਾਗੀ ਗੱਲ ਹੈ ਜੀ, ਉਹਨੂੰ ਕਨਕਲੂਸ਼ਨ 'ਤੇ ਜਾਣਾ ਚਾਹੀਦਾ ਸੀ, ਨਹੀਂ ਜਾ ਸਕੇ ਅਜੇ ਤੱਕ। ਉਹਦੇ ਕਈ ਕਾਰਨ ਨੇ, it's unfortunate. ਕੁਝ ਗੌਰਮੈਂਟ ਦਾ ਕਸੂਰ ਹੈ, ਕੁਝ ਕੋਰਟਸ ਦਾ ਕਸੂਰ ਹੈ, ਕੁਝ ਇਨਵੈਸਟੀਗੇਟਿੰਗ ਏਜੰਸੀ ਦਾ ਕਸੂਰ ਹੈ। ਸਾਰਿਆਂ ਨੇ ਰਲ ਮਿਲ ਕੇ ਇਸ ਨੂੰ ਲਿੱਤਾ ਹੈ। ਦੇਖੋ, ਹਰ ਇੱਕ ਅਕਿਊਜ਼ ਜਿਹੜਾ ਹੁੰਦਾ ਨਾ, ਉਹ ਬਹੁਤ ਹੱਥ ਪੈਰ ਮਾਰਦਾ। ਨਾਰਮਲੀ ਅਕਿਊਜ਼ ਦੇ ਕਹਿਣ 'ਤੇ ਨਾ ਟਰਾਇਲ ਚੇਂਜ ਹੁੰਦੇ ਨੇ, ਨਾ ਵੈਨਿਊ ਚੇਂਜ ਹੁੰਦੇ ਨੇ ਟਰਾਇਲ ਦੇ। ਬਟ ਇਸ ਕੇਸ 'ਚ ਮੈਂ ਦੇਖਿਆ ਗਿਆ ਹੈ ਕਿ ਬੜੇ ਅਨਪ੍ਰੈਸੀਡੈਂਟਡ ਜਿਹੀ ਗੱਲਾਂ ਹੋਈਆਂ। ਕੋਰਟ ਨੇ ਇੱਕ ਇਨਵੈਸਟੀਗੇਸ਼ਨ ਸੈਟ ਅਸਾਈਡ ਕਰ ਦਿੱਤੀ ਜਿਹੜੀ ਨਾਰਮਲੀ ਨਹੀਂ ਹੁੰਦੀ। ਜੇ ਕੋਈ ਤਰੁੱਟੀ ਹੋਵੇ ਤਾਂ ਉਹ ਜਾਂ ਅਕਿਊਜ਼ ਨੂੰ ਫਾਇਦਾ ਜਾਂਦਾ ਹੈ ਜਾਂ ਇਹ ਹੁੰਦਾ ਹੈ ਕਿ ਉਹਦੇ 'ਚ ਫਰਦਰ ਇਨਵੈਸਟੀਗੇਸ਼ਨ ਹੋ ਜਾਂਦੀ ਵੀ ਮੇਰੇ ਬਿਲਕੁਲ ਮੁੱਢ ਤੋਂ ਹੀ ਖਾਰਜ ਨਹੀਂ ਕੀਤੀ ਜਾਂਦੀ। ਸੋ ਕਈ ਸੈਟਬੈਕਸ ਆਏ ਨੇ ਇਹਦੇ 'ਤੇ, ਉਹਦੇ ਕਈ ਕਾਰਨ ਨੇ ਤੇ ਜਿਸ ਕਰਕੇ ਕਨਕਲੂਜਨ ਤੱਕ ਨਹੀਂ ਜਾ ਸਕਿਆ ਅਜੇ ਤੱਕ।
ਸਰ, ਡੇਰਾ ਸੱਚਾ ਸੌਦੇ ਵਾਲੇ ਦਾ ਕਿੰਨਾ ਕੁ ਯੋਗਦਾਨ ਸੀਗਾ ਇਸ ਪੂਰੇ ਇਨਸੀਡੈਂਟ ਦੇ ਵਿੱਚ ਤੇ ਕਿਉਂ ਉਹਨਾਂ ਤੋਂ ਹਾਲੇ ਤੱਕ ਇਨਕੁਆਇਰੀ ਨਹੀਂ ਹੋ ਪਾਈ?
ਦੇਖੋ, ਮੇਰੇ ਵਿਚਾਰ ਨਾਲ ਤੇ ਮੇਰੀ ਫਾਈਂਡਿੰਗ ਤੇ ਇਹੀ ਹੈ ਕਿ ਉਹ ਰਿਸਪੌਂਸਿਬਲ ਸੀ ਜਿੱਥੋਂ ਕਾਰਵਾਈ ਸ਼ੁਰੂ ਹੋਈ ਉਹਦੇ ਤੇ। Because ਦੇਖੋ, ਗੱਲ ਇਹ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਡੇਰਾ ਸੱਚਾ ਸੌਦਾ ਵੱਲ ਕੋਈ ਇਨਵੈਸਟੀਗੇਟਿਵ ਏਜੰਸੀ ਨੇ ਓਨਾ ਚਿਰ ਤੱਕ ਨਹੀਂ ਗਈ ਜਿੰਨਾ ਚਿਰ ਤੱਕ ਉਹਦੀ ਕਨਵਿਕਸ਼ਨ ਪੰਚਕੂਲੇ ਵਾਲਾ ਇਨਸੀਡੈਂਟ ਨਹੀਂ ਹੋਇਆ ਸੀ। ਜਦੋਂ ਉਹਦੀ ਕਨਵਿਕਸ਼ਨ ਹੋਈ ਤੇ ਉਦੋਂ ਥੋੜ੍ਹਾ ਜਿਹਾ ਪ੍ਰੈਸ਼ਰ ਇਨਵੈਸਟੀਗੇਟਿੰਗ ਏਜੰਸੀ ਜਾਂ ਗੌਰਮੈਂਟ 'ਤੇ ਘਟਿਆ। ਫਿਰ ਇਹ ਇਨਵੈਸਟੀਗੇਟਿੰਗ ਏਜੰਸੀ ਨੇ ਉਧਰ ਨੂੰ ਸੋਚਿਆ ਤੇ ਉਹਨਾਂ ਨੂੰ ਪਾਇਆ ਔਰ ਉਹ ਉਹਦੀ ਜ਼ਿੰਮੇਵਾਰੀ ਪਾਈ ਗਈ। He is a very influential person, ਗੌਰਮੈਂਟਾਂ 'ਚ ਰੱਖਦਾ। ਤੁਸੀਂ ਦੇਖੋ ਜਿਸ ਤਰ੍ਹਾਂ ਹਿਸਾਬ ਨਾਲ ਪਰੋਲ ਦਿੱਤੀ ਜਾਂਦੀ ਹੈ ਉਹਨੂੰ, ਆਮ ਆਦਮੀ ਸਾਰੀ ਸਾਰੀ ਜ਼ਿੰਦਗੀ 'ਚ ਕਈ ਕਈ ਵਾਰਾਂ ਕੋਰਟਾਂ ਕਚਹਿਰੀਆਂ ਦੇ ਚੱਕਰਾਂ 'ਚ ਜਾਂਦਾ, ਪਰੋਲ ਨਹੀਂ ਮਿਲਦੀ ਉਹਨੂੰ। ਡੀਸੀ ਦੇ ਉੱਤੇ ਲੈਵਲ ਦੇ ਉੱਤੇ ਹਰ ਸਾਲ ਕਦੇ ਪਰੋਲ ਮਿਲ ਜਾਂਦੀ। ਸੋ
ਲੀਗਲੀ ਇਹ ਪੋਸੀਬਲ ਹੈ ਸਰ, ਜਿਵੇਂ ਜਿੱਦਾਂ ਵਾਰ-ਵਾਰ ਪੈਰੋਲ ਦੇ ਦਿੱਤੀ ਜਾਂਦੀ ਆ, ਪੋਲੀਟੀਕਲੀ ਮੋਟੀਵੇਟਿਡ ਦੱਸਿਆ ਜਾਂਦਾ, ਇਹ ਲੀਗਲੀ ਪੋਸੀਬਲ ਹੈ ਕਿ ਇੱਕ ਵਿਅਕਤੀ ਨੂੰ ਇੰਨੀ ਘੱਟ ਸਮੇਂ ਦੇ ਵਿੱਚ ਇੰਨੀ ਵਾਰ ਪੈਰੋਲ ਦੇ ਦਿੱਤੀ ਜਾਂਦੀ?
ਦੇਖੋ, ਜਿਹੜੀ ਪਰੋਲ ਮਿਲਦੀ ਹੋਏਗੀ ਹੋਊਗੀ ਤੇ ਐਕਟ ਦੇ ਮੁਤਾਬਕ, ਬਟ ਕੁਐਸਚਨ ਇਹ ਸੋਚਣਾ ਹੁੰਦਾ ਹੈ ਕਿ ਇਹ ਬੰਦੇ ਨੂੰ ਪਰੋਲ ਦੇਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ। That is the issue. Act ਦੇ ਵਿੱਚ ਤਾਂ ਪ੍ਰੋਵਾਈਡਡ ਹੈਗਾ ਕਿ ਮਹੀਨੇ ਸਾਲ ਦੇ ਵਿੱਚ ਇੰਨੇ, ਪਹਿਲੇ ਸਾਲ ਦੇ ਵਿੱਚ ਇੰਨੇ, ਦੂਜੇ ਸਾਲ 'ਚ ਜਿੰਨੀ ਵੀ ਡਿਊ ਹੈਗੀ ਆ, ਉਹ ਤਾਂ ਉਸ ਅਦਾਰੇ 'ਚ ਹੋਏਗੀ। ਬਟ ਇਹ ਆਮ ਆਦਮੀ ਨੂੰ ਥੋੜ੍ਹਾ ਇੱਦਾਂ ਮਿਲਦੀ ਹੈ। ਆਮ ਆਦਮੀ ਨੂੰ ਤਾਂ ਉਹ ਡੀਸੀ ਕਦੀ ਵੀ ਕਹਿੰਦਾ, ਨਹੀਂ ਜੀ, ਇਹਦਾ ਖਤਰਾ ਹੈ ਬੜਾ ਜੀ, ਪਿੰਡ ਜਾਊਗਾ ਤਾਂ ਬੜਾ ਖਤਰਾ ਹੋ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ। ਅਤੇ ਜਿਸ ਆਦਮੀ ਨੇ ਇੰਨਾ ਕੁਝ ਕੀਤਾ, ਇੱਕ ਮਰਡਰ, ਇੱਕ ਰੇਪ, ਇਹੋ ਜਿਹੇ ਚਾਰਜਿਸ ਨੇ, ਉਹਨੂੰ 5 ਮਿੰਟ 'ਚ ਪਰੋਲ ਮਿਲ ਜਾਂਦੀ, ਡਿਪਟੀ ਕਮਿਸ਼ਨਰ ਤੋਂ ਮਿਲ ਜਾਂਦੀ ਹੈ ਜਦੋਂ ਮਰਜ਼ੀ ਚਾਹੇ। ਔਰ ਅਨਫੋਰਚੂਨੇਟ ਪਾਰਟ ਇਹ ਹੈ ਕਿ ਉਹਨੂੰ ਪਰੋਲ ਉਦੋਂ ਮਿਲਦੀ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ। ਆਪਾਂ ਉੱਦਾਂ ਨਹੀਂ ਨਾਰਮਲ ਮਿਲਦੀ ਪਰੋਲ, ਜਦੋਂ ਕੋਈ ਇਲੈਕਸ਼ਨ ਹੁੰਦੀ, ਜਾਂ ਹਰਿਆਣੇ 'ਚ ਇਲੈਕਸ਼ਨ ਹੋ ਰਹੀ ਜਾਂ ਕਿਤੇ ਇਲੈਕਸ਼ਨ ਹੋ ਰਹੀ, ਉਦੋਂ ਪਰੋਲ ਮਿਲ ਜਾਂਦੀ ਉਹਨੂੰ, ਕਿਉਂਕਿ ਇਹ ਗੌਰਮੈਂਟ ਨੂੰ ਸੋਚਣਾ ਚਾਹੀਦਾ ਨਾ, ਬਟ ਇਨਸੈਂਸਿਟਿਵ ਹੈ ਗੌਰਮੈਂਟ ਲੋਕਾਂ ਦਾ। ਅੱਜ ਕੱਲ੍ਹ ਮੈਂ ਸਮਝਦਾ ਕਿ ਲੋਕ ਵੀ ਇਨਸੈਂਸਿਟਿਵ ਹੋਏ ਪਏ ਨੇ, ਅਗਰ ਮਿਲ ਗਈ ਤਾਂ ਮਿਲ ਗਈ, ਚਲੋ ਠੀਕ ਹੈ ਜੀ, ਜਾਓ।
ਕਿਉਂਕਿ ਲੋਕ ਵੀ ਇੰਤਜ਼ਾਰ ਵੀ ਇੱਕ ਸਮੇਂ ਤੱਕ ਬੰਦਾ ਕਰ ਪਾਉਂਦਾ, ਪੇਸ਼ੈਂਸ ਲੈਵਲ ਇੱਕ ਲੈਵਲ ਤੱਕ ਹੁੰਦਾ ਹੈ, ਹਨਾ?
ਦੇਖੋ, ਪੇਸ਼ੈਂਸ ਲੈਵਲ ਇੱਦਾਂ ਹੈ ਕਿ ਅੱਜ ਕੱਲ੍ਹ ਸਿਸਟਮ ਹੀ ਇਹ ਹੋ ਗਿਆ, ਵੀ ਆਰ ਨਾਓ ਜਿਹੜਾ ਸਿਸਟਮ ਚੱਲ ਰਿਹਾ ਚੱਲਣ ਦਿਓ, ਸਾਡਾ ਐਟੀਟਿਊਡ ਹੀ ਇਹ ਬਣ ਗਿਆ।
ਰਿਸਪੌਂਸਿਬਲ ਕਿਹਨੂੰ ਸਮਝਦੇ ਹੋ ਇਸ ਐਟੀਟਿਊਡ ਦੇ ਪਿੱਛੇ?
ਬੇਸਿਕਲੀ ਤਾਂ ਜਨਤਾ ਦਾ ਹੈ। ਹਾਲਾਂ ਪੰਜਾਬ ਦੀ ਜਨਤਾ ਨੇ ਹਮੇਸ਼ਾ ਆਪਣੇ ਆਪ ਨੂੰ ਬਹੁਤ ਐਕਸਪ੍ਰੈਸਿਵ ਹੈ, ਉਹਨਾਂ ਨੇ ਬੜਾ ਬੋਲਡਲੀ ਐਕਸਪ੍ਰੈਸ ਕੀਤਾ। ਹੁਣ ਲਾਸਟ ਇਲੈਕਸ਼ਨ 'ਚ ਦੇਖ ਲਓ, ਉਹਨਾਂ ਦੀ ਬੜੀ ਬੋਲਡ ਐਕਸਪ੍ਰੈਸ਼ਨ ਸੀਗੀ। ਉਹਨਾਂ ਨੇ ਦੋ ਬੰਦੇ ਐਸੇ ਜਿਤਾਏ ਜਿਨ੍ਹਾਂ ਦੇ ਕੋਲ ਰਿਸੋਰਸਿਸ ਨਹੀਂ ਸੀ, ਜਿਹੜੇ ਹਾਜ਼ਰ ਵੀ ਨਹੀਂ ਸੀ। ਤਾਂ ਐਕਸਪ੍ਰੈਸਿਵ ਤੇ ਹੈ, ਫਿਰ ਲੋਕਾਂ ਦਾ ਗੁੱਸਾ ਇੱਦਾਂ ਹੀ ਨਿਕਲਦਾ ਨਾ ਕਿਤੇ।
ਬਹੁਤ ਬਹੁਤ ਧੰਨਵਾਦ ਸਰ। ਤਾਂ ਬਿਲਕੁਲ ਜਸਟਿਸ ਰਣਜੀਤ ਸਿੰਘ ਸਾਡੇ ਨਾਲ ਸੀਗੇ। ਬਹੁਤ ਅਸੀਂ ਉਸ ਮਾਮਲੇ ਨੂੰ ਲੈ ਕੇ, 2015 ਦੇ ਮੈਟਰ ਨੂੰ ਲੈ ਕੇ ਵੀ ਗੱਲਾਂ ਬਾਤਾਂ ਕੀਤੀਆਂ ਤੇ ਇੱਕ ਜਿਹੜਾ ਇਹ ਲੋਕ ਰਾਜ ਪੰਜਾਬ ਦੇ ਤਹਿਤ ਇਹਨਾਂ ਨੇ ਲੋਕ ਏਕਤਾ ਮਿਸ਼ਨ ਦੀ ਗੱਲ ਕੀਤੀ ਹੈ ਕਿ ਬਹੁਤ ਸਾਰੇ ਕੇਸ ਜਿਹੜੇ ਨੇ ਉਹ ਕੋਰਟਾਂ ਦੇ ਵਿੱਚ ਪੈਂਡਿੰਗ ਪਏ ਹੋਏ ਨੇ ਤੇ ਇਹਨਾਂ ਦਾ ਨਿਪਟਾਰਾ ਉਦੋਂ ਹੋ ਸਕਦਾ ਜਦੋਂ ਕਿ ਲੋਕ ਜਿਹੜੇ ਨੇ ਉਹ ਇਕੱਠੇ ਹੋਣ, ਜਿਹੜੀਆਂ ਪੰਚਾਇਤੀ ਇਲੈਕਸ਼ਨਸ ਨੇ, ਪੰਚਾਇਤਾਂ ਦੇ ਵਿੱਚ ਜਿਹੜੇ ਸਰਪੰਚ ਪੰਚ ਚੁਣੇ ਜਾਂਦੇ ਨੇ ਉਹ ਸਰਬਸੰਮਤੀ ਦੇ ਨਾਲ ਚੁਣੇ ਜਾਣ ਤੇ ਲੋਕਾਂ ਦੀ ਏਕਤਾ ਮੁੜ ਤੋਂ ਇਕੱਠੀ ਹੋਏਗੀ ਤਾਂ ਇਹ ਕੋਰਟ ਕੇਸ ਵੀ ਘਟਣਗੇ ਤੇ ਇਸ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਕੱਤਰਤਾ ਜਿਹੜੀ ਉਹ ਜ਼ਰੂਰ ਹੋਏਗੀ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।